ਅਸੀਂ ਬੇਨਤੀ ਕਰਦੇ ਹਾਂ ਕਿ ਪੰਜਾਬ ਸਰਕਾਰ ਅੱਗੇ ਕਿ ਸਾਰੇ ਤਹਿਸੀਲ ਦੇ ਵਸੀਕਾ ਨਵੀਸ, ਅ, ਵਕੀਲ ਸਾਹਿਬਾਨ ਅਤੇ ਫੋਟੋ ਸਟੇਟ ਦੁਕਾਨਾਂ ਵਾਲੇ ਤੇ ਸਟਾਂਪ ਫਰੋਸ਼, ਅਸੀਂ ਸਾਰੇ ਇਹ ਬੇਨਤੀ ਕਰਦੇ ਹਾਂ ਕਿ ਤਹਿਸੀ- ਲੋਕਾਂ ਨੂੰ ਇੱਥੇ ਉੱਥੇ ਤਹਿਸੀਲੇ ਜਾਣ 'ਚ ਆਵਾਜਾਈ ਆਉਂਦੀ ਹੈ, ਮਤਲਬ ਕਿ ਬਹੁਤ ਤਕਲੀਫ ਹੁੰਦੀ ਹੈ। ਇਸ ਲਈ ਇਹ ਤਹਿਸੀਲ ਇੱਥੇ ਹੀ ਰਹਿਣੀ ਚਾਹੀਦੀ ਹੈ ਤੇ ਇੱਥੇ ਹੀ ਇਹਨੂੰ ਬਣਾਇਆ ਜਾਏ। ਅਸੀਂ ਸਰਕਾਰ ਅੱਗੇ ਇਹ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਹਸਪਤਾਲ ਅ, ਗੁਰਦਾਸਪੁਰ ਦਾ ਉੱਥੇ ਹੀ ਦੁਬਾਰਾ ਲਿਆਂਦਾ ਜਾ- ਲਿਆਂਦਾ ਗਿਆ, ਇਸੇ ਤਰ੍ਹਾਂ ਹੀ ਸਾਡਾ ਤਹਿਸੀਲ ਦਾ ਦਫ਼ਤਰ ਵੀ ਪੁਰਾਣੀ ਜਗ੍ਹਾ ਤੇ ਹੀ ਸਾਰਾ ਰੈਵਨਿਊ ਆਉਣਾ ਚਾਹੀਦਾ, ਸ਼ਿਫਟ ਕੀਤਾ ਜਾਵੇ, ਕਿਉਂਕਿ ਇੱਥੇ ਆਉਣ ਜਾਣ 'ਚ ਹਰ ਮਤਲਬ ਕਿ ਆਉਣ ਵਾਲੇ ਵਿਅਕਤੀ ਨੂੰ ਬੜਾ ਹੀ ਅ, ਅਹਿਸਾਸ ਹੁੰਦਾ ਕਿ ਅਸੀਂ ਕਦੀ ਇੱਥੇ ਇੱਥੇ ਆਉਂਦੇ ਹਾਂ ਤੇ ਕਦੀ ਨਵੀਂ ਤਹਿਸੀਲ 'ਚ ਜਾਂਦੇ ਹਾਂ।
ਪੁਰਾਣੀ ਜਗ੍ਹਾ
ਨੂੰ ਵਰਕਰਾਂ ਨੂੰ ਵੀ ਤੇ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਆ ਰਹੀਆਂ ਨੇ ਇੱਥੋਂ ਉੱਥੇ ਜਾਣ 'ਚ। ਕਈ ਵਾਰੀ ਐਕਸੀਡੈਂਟ ਹੀ ਹੋ ਜਾਂਦਾ ਰਸਤੇ ਵਿੱਚ, ਉਹ ਬੰਦਾ ਆਪਣੀ ਰਜਿਸਟਰੀ ਨਹੀਂ ਕਰਾ ਪਾਉਂਦਾ। ਉੱਥੋਂ ਜਾਣ ਦਾ ਪੰਦਰਾਂ ਵੀਹ ਮਿੰਟ ਦਾ ਟਾਈਮ ਹੈ, ਉਹ ਆਉਣ ਜਾਣ 'ਚ ਹੀ ਬੰਦਾ ਕਈ ਵਾਰੀ ਹਰਾਸਮੈਂਟ 'ਚ ਹੋ ਜਾਂਦਾ, ਇਸ ਲਈ ਆਪਣਾ ਕੰਮ ਨਹੀਂ ਕਰਵਾ ਸਕਦਾ। ਇੱਕੋ ਸਾਰੇ ਇਹੀ ਸਾਡਾ ਦਫ਼ਤਰ ਵੀ ਉੱਥੇ ਬਣਾਇਆ ਜਾਵੇ ਤੇ ਇੱਥੇ ਹੀ ਸਾਨੂੰ ਦੁਬਾਰਾ ਅ, ਮਤਲਬ ਕਿ ਰੈਵਨਿਊ ਦੇ ਵਿੱਚ ਪੁਰਾਣੀ ਤਹਿਸੀਲ ਦੇ ਵਿੱਚ ਤਹਿਸੀਲਦਾਰ ਅਤੇ ਐਸਡੀਐਮ ਨੂੰ ਲਿਆਂਦਾ ਜਾਵੇ।
ਬੇਨਤੀ ਹੈ ਕਿ ਜਦੋਂ ਦਾ ਐਡਮਿਨਿਸਟ੍ਰੇਸ਼ਨ ਬ੍ਰਾਂਚ ਕਚਹਿਰੀ ਚਲੀ ਗਈ ਹੈ ਅਤੇ ਲਿਖਣ ਵਾਲੇ ਸਾਰੇ ਵਸੀਕਾ ਨਵੀਸ ਅਤੇ ਵਕੀਲ ਪੁਰਾਣੀ ਤਹਿਸੀਲ ਵਿੱਚ ਹੀ ਬੈਠ ਕੇ ਕੰਮ ਕਰ ਰਹੇ ਹਨ। ਸਾਰੇ ਲਿਖਣ ਵਾਲਿਆਂ ਨੂੰ ਅਤੇ ਆਉਣ ਵਾਲੇ ਲੋਕਾਂ ਨੂੰ ਆਉਣ ਜਾਣ 'ਚ ਬਹੁਤ ਮੁਸ਼ਕਲ ਹੋ ਰਹੀ ਹੈ। ਇਸ ਲਈ ਬੇਨਤੀ ਹੈ ਕਿ ਜਿਸ ਤਰ੍ਹਾਂ ਹਸਪਤਾਲ ਪੁਰਾਣੀ ਜਗ੍ਹਾ 'ਤੇ ਬਣਾਇਆ ਗਿਆ ਹੈ, ਉਸੇ ਤਰ੍ਹਾਂ ਤਹਿਸੀਲ ਵੀ ਮੁੜ ਪੁਰਾਣੀ ਜਗ੍ਹਾ ਹੀ ਸ਼ਿਫਟ ਕੀਤੀ ਜਾਵੇ ਤਾਂ ਕਿ ਸਾਰਿਆਂ ਨੂੰ ਸਹੂਲਤ ਹੋ ਸਕੇ।
ਅਸੀਂ ਵਸੀਕਾ ਨਵੀਸ ਗੁਰਦਾਸਪੁਰ, ਅਸ਼ਟਾਮ ਫਰੋਸ਼, ਟਾਈਪਿਸਟ, ਦੁਕਾਨਾਂ ਵਾਲੇ ਸਾਰੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਤਹਿਸੀਲ ਜਿਹੜੀ ਉੱਧਰ ਚਲ ਗਈ ਹੈ, ਉਹ ਇੱਥੇ ਲਿਆਈ ਜਾਵੇ, ਪੁਰਾਣੀ ਤਹਿਸੀਲ ਵਿੱਚ ਦਫ਼ਤਰ ਦਾ ਬਣਾਇਆ ਜਾਵੇ, ਤਾਂ ਜੋ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਰਸਤੇ ਵਿੱਚ ਜਾਮ ਲੱਗ ਜਾਂਦੇ ਨੇ, ਜਾਮ ਅੱਧਾ ਅੱਧਾ ਘੰਟਾ, ਘੰਟਾ ਘੰਟਾ ਲੋਕ ਫਸੇ ਰਹਿੰਦੇ ਨੇ ਤੇ ਕੰਮ ਵਾਸਤੇ ਕਰਾਉਣ ਵਾਸਤੇ ਬੜੀ ਮੁਸ਼ਕਲ ਹੁੰਦੀ ਹੈ। ਜਿੱਦਾਂ ਹਸਪਤਾਲ ਸਰਕਾਰ ਨੇ ਪੁਰਾਣਾ ਇੱਥੇ ਰਹਿਣ ਦਿੱਤਾ, ਇਸੇ ਤਰ੍ਹਾਂ ਸਾਡੇ ਤਹਿਸੀਲ ਦਫ਼ਤਰ ਵੀ ਜਿਹੜੀ ਹੈ ਪੁਰਾਣੀ ਤਹਿਸੀਲ ਵਿੱਚ ਸ਼ਿਫਟ ਕੀਤੀ ਜਾਵੇ। ਬਾਕੀ ਸਰਕਾਰ ਨੂੰ ਅਤੇ ਬਹਿਲ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਪੁਰਾਣੀ ਤਹਿਸੀਲ ਦਾ ਦਫ਼ਤਰ ਆ, ਪੁਰਾਣੀ ਤਹਿਸੀਲ ਵਿੱਚ ਹੀ ਸ਼ਿਫਟ ਕੀਤਾ ਜਾਵੇ, ਤਾਂ ਜੇ ਲੋਕਾਂ ਨੂੰ ਆਉਣ ਜਾਣ ਦੀ ਪਰੇਸ਼ਾਨੀ ਜਿਹੜੀ ਹੈ ਇਹ ਨਾ ਹੋਵੇ।